ਹੋਲੇ ਮਹੱਲੇ ਦੀ ਆਮਦ ਤੇ ਸਿੱਖ ਸੰਗਤਾਂ ਦੇ ਵੱਲੋਂ ਜੋ ਮੇਲੇ ਤੇ ਸੰਗਤਾਂ ਜਾ ਰਹੀਆਂ ਨੇ, ਵਾਪਸ ਆ ਰਹੀਆਂ ਨੇ, ਉਹਨਾਂ ਦੇ ਵਾਸਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਸਜਾਏ ਗਏ। ਆਓ ਵੇਖੀਏ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੋਲੇ ਮਹੱਲੇ ਨੂੰ ਸਮਰਪਿਤ ਜੋ ਕਿ ਅਨੰਦਪੁਰ ਸਾਹਿਬ ਨੂੰ ਸੰਗਤਾਂ ਦਰਸ਼ਨ ਕਰਨ ਲਈ ਜਾ ਰਹੀਆਂ ਹਨ ਤੇ ਦਰਸ਼ਨ ਕਰਕੇ ਵਾਪਸ ਆ ਰਹੀਆਂ ਹਨ। ਸੋ ਸ਼ਹਿਰ ਨਿਵਾਸੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ, ਜੰਡਿਆਲਾ ਗੁਰੂ ਦੀਆਂ ਸੰਗਤਾਂ ਦੇ ਸਹਿਯੋਗ ਨਾਲ, ਮੁਹੱਲਾ ਨਿਵਾਸੀ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਕਿ ਲੰਗਰ ਦੇ ਪ੍ਰਬੰਧ ਲਗਾਏ ਗਏ ਹਨ। ਸਾਡੇ ਨਾਲ ਸਾਡੇ ਬਜ਼ੁਰਗ ਜੋ ਕਿ ਲੰਗਰ ਦੀ ਸੇਵਾ ਨਿਭਾ ਰਹੇ ਹਨ। ਪਿਛਲੇ ਪਾਸੇ ਸਾਡੀਆਂ ਮਾਈਆਂ, ਭੈਣਾਂ, ਬੱਚੇ ਵੀ ਲੰਗਰ ਦੀ ਸੇਵਾ ਕਰ ਰਹੇ ਹਨ। ਮਹਾਰਾਜ ਇਹਨਾਂ ਦੀ ਮਨੋਕਾਮਨਾ ਸੰਪੂਰਨ ਕਰੇ ਤੇ ਚੰਗੇ ਕੰਮਾਂ ਵੱਲ ਧਿਆਨ ਦੇਵੇ। ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ।
ਕਿੰਨਾ ਚਿਰ ਹੋ ਗਿਆ ਜੀ ਲੰਗਰ ਲਗਾਉਂਦਿਆਂ ਨੂੰ ਜੀ?
ਅੱਜ ਵਾਹਿਗੁਰੂ ਜੀ 17 ਤਰੀਕ ਤੋਂ ਲੈ ਕੇ ਅੱਜ ਪੰਜਵੇਂ ਦਿਨ ਵਿੱਚ ਲੰਗਰ ਜੋ ਕਿ ਸੰਗਤਾਂ ਦੀ ਕਿਰਪਾ ਨਾਲ ਚੱਲ ਰਿਹਾ ਹੈ ਵਾਹਿਗੁਰੂ।
ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਬੈਠੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਦੇਸ਼ ਵਿਦੇਸ਼ ਦੀ ਸੰਗਤਾਂ ਜਿਹੜੀਆਂ ਬੈਠੀਆਂ ਕਿ ਵੱਧ ਤੋਂ ਵੱਧ ਜੋ ਵੀ ਆ ਲੰਗਰਾਂ ਵਿੱਚ ਚਲੋ ਹਿੱਸੇ ਪਾਉਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਨ।
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੇ ਲੱਗੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਜਿਹੜੀ ਪੀੜ੍ਹੀਆਂ ਵਿੱਚ ਰੁਝਾਨ ਅੱਜ ਕੱਲ੍ਹ ਜ਼ਿਆਦੇ ਆ, ਇਹ ਤਾਂ ਕੰਮ ਜੋ ਕਿ ਸਰਕਾਰਾਂ ਦਾ, ਪਰ ਸਰਕਾਰਾਂ ਕੁਝ ਫੇਰ ਨਹੀਂ ਕਰਦੀਆਂ। ਸੋ ਸਾਡੀ ਤਾਂ ਇਹੋ ਪ੍ਰਾਰਥਨਾ ਵਾ ਕਿ ਜਿਹੜੇ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਆ, ਉਹਦੇ ਤੇ ਕੰਟਰੋਲ ਕੀਤਾ ਜਾਵੇ ਤੇ ਚੰਗੇ ਕੰਮਾਂ ਵਿੱਚ ਆ ਕੇ ਧਿਆਨ ਦੇਣ। ਸੋ ਮੈਂ ਤਾਂ ਸਰਕਾਰ ਅਗਾੜੀ ਇਹੋ ਬੇਨਤੀ ਕਰਦਾ ਵਾਂ ਕਿ ਸਰਕਾਰ ਜੋ ਵੀ ਨਜ਼ਰਾਨਾ ਲੈਂਦੇ, ਚਲੋ ਸਰਕਾਰ ਨਸ਼ਾ ਜੇ ਚਾਹਵੇ ਢਾਹ ਵੀ ਸਕਦੀ।
ਨੌਜਵਾਨ ਹੋਰ ਵੀ ਜਿਹੜੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਬਾਬੇ ਵਡਭਾਗ ਸਿੰਘ ਦੇ ਜਿਹੜੇ ਜਾਂਦੇ, ਜਿਹੜੇ ਹੁੱਲੜਬਾਜ਼ੀ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਉਹਨਾਂ ਅਗਾੜੀ, ਵੀਰਾਂ ਅਗਾੜੀ ਬੇਨਤੀ ਇਹੋ ਹੀ ਆ ਕਿ ਜਿਹੜੇ ਹੁੱਲੜਬਾਜ਼ੀ ਕਰਦੇ ਆ, ਉਹ ਧਿਆਨ ਨਾਲ ਜਾ ਕੇ ਹੀ ਗੁਰੂ ਦੇ ਦਰਸ਼ਨ ਕਰਨ। ਜਿਹੜੇ ਕਿ ਰਾਹ ਦੇ ਵਿੱਚ ਕਦੀ ਮੋਟਰਸਾਈਕਲ ਪੜਾਅ ਪੜਾਅ ਕਰਦੇ ਆ, ਉਹਨਾਂ ਤੇ ਕੰਟਰੋਲ ਕੀਤਾ ਜਾਵੇ। ਜਿਹੜੇ ਕਿ ਆਪਣਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਸਖਤ ਕਾਰਵਾਈ ਕੀਤੀ ਜਾਵੇ।
ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਿਪੋਰਟਰ ਮਲਕੀਤ ਸਿੰਘ ਬੱਬੂ ਦੀ ਰਿਪੋਰਟ, Punjabi Active TV, Amritsar.